V9 Punjabi ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ mandeep singh tut ਤੇ ਇੱਕ ਵਾਰੀ ਫੇਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ ਦਾ ਨਾਰਥ punjabi news show, ਜਿਸ 'ਚ ਆਪਾਂ ਗੱਲਬਾਤ ਕਰਾਂਗੇ ਕੈਨੇਡਾ ਤੇ ਅਮਰੀਕਾ ਦੀਆਂ ਕੁਝ ਖਾਸ ਖਬਰਾਂ ਦੀ। ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਦਰਸ਼ਕਾਂ ਨੂੰ ਅਪੀਲ ਕਿ ਜੇਕਰ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਦਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਕੈਨੇਡਾ ਦੇ ਵਿੱਚ ਇੱਕ ਇਮੀਗ੍ਰੇਸ਼ਨ ਏਜੰਟ ਨੂੰ ਸਜ਼ਾ ਹੋਈ ਆ, ਜੋ ਕਿ ਨਕਲੀ Work Permit ਕਢਵਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹ ਵੀ ਗੁਰਦੁਆਰੇ ਦੇ ਨਾਮ ਦੇ ਉੱਤੇ। ਉਸ ਉੱਤੇ ਗੱਲਬਾਤ ਕਰਾਂਗੇ। ਇਸ ਨਾਲ ਹੀ ਟੋਰਾਂਟੋ ਪੁਲਿਸ ਵੱਲੋਂ ਇੱਕ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਉੱਤੇ 3 ਕਤਲ ਕਰਨ ਦੇ ਦੋਸ਼ ਲੱਗੇ ਨੇ ਅਤੇ ਇਹ ਕਤਲ ਵੀ ਲਗਾਤਾਰ 3 ਦਿਨਾਂ 'ਚ ਹੋਏ ਨੇ। ਕੀ ਹੈ ਪੂਰੀ ਖਬਰ, ਉਸ ਤੇ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਸਪੈਕੂਲੇਸ਼ਨ ਟੈਕਸ ਦੀ। BC ਦੇ ਵਿੱਚ ਵੋਟਾਂ ਪੈਣੀਆਂ ਨੇ ਤੇ ਖਾਲੀ ਪਏ ਘਰਾਂ ਉੱਤੇ ਟੈਕਸ ਵਧਾਉਣ ਦੀ ਗੱਲ ਜਿਹੜੀ ਇਹਨਾਂ ਇਲੈਕਸ਼ਨਸ ਦੇ ਵਿੱਚ ਕੀਤੀ ਜਾ ਰਹੀ ਆ। ਇਸ ਦੇ ਨਾਲ ਹੀ ਇੱਕ ਪੰਜਾਬੀ ਨੌਜਵਾਨ ਦੀ ਤਸਵੀਰ ਜਾਰੀ ਕੀਤੀ ਗਈ ਹੈ ਟੋਰਾਂਟੋ ਪੁਲਿਸ ਦੇ ਵੱਲੋਂ ਅਤੇ ਉਸ ਉੱਤੇ ਜਿਨਸੀ ਹਮਲੇ ਦੇ ਦੋਸ਼ ਲੱਗੇ ਨੇ, ਉਸ ਦੀ ਭਾਲ ਕੀਤੀ ਜਾ ਰਹੀ ਹੈ। ਨਾਲ ਹੀ ਗੱਲਬਾਤ ਕਰਾਂਗੇ ਅਮਰੀਕਾ ਦੀਆਂ ਚੋਣਾਂ ਦੀ, ਜਿੱਥੇ ਐਲਨ ਮਸਕ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਨਾ ਕਿਸੇ ਤਰੀਕੇ ਟਰੰਪ ਨੂੰ ਜਿਹੜਾ ਉਹ ਜਿਤਾਇਆ ਜਾਵੇ ਆਉਣ ਵਾਲੀਆਂ ਚੋਣਾਂ ਦੇ ਵਿੱਚ, ਤੇ ਹੋਰ ਕੀ ਕੀ ਉੱਥੇ ਚੱਲ ਰਿਹਾ ਉਸ ਉੱਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਇਮੀਗ੍ਰੇਸ਼ਨ ਦੇ ਮਾਮਲੇ ਦੀ। ਇਮੀਗ੍ਰੇਸ਼ਨ ਦੇ ਮਾਮਲੇ 'ਚ ਇੱਕ ਵੱਡੀ ਖਬਰ ਆਈ ਹੈ, ਜਿੱਥੇ ਇੱਕ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ ਪੰਜਾਬੀ ਨੂੰ ਸਜ਼ਾ ਸੁਣਾਈ ਗਈ ਆ। ਇਸ ਦਾ ਨਾਮ ਬਲਕਰਨ ਸਿੰਘ ਦੱਸਿਆ ਜਾ ਰਿਹਾ, ਜੋ ਕਿ Winnipeg ਦਾ ਰਹਿਣ ਵਾਲਾ ਸੀ ਅਤੇ ਇਸ ਦੀ ਉਮਰ 45 ਸਾਲ ਦੱਸੀ ਜਾ ਰਹੀ ਆ, ਜਿਸ ਨੂੰ $50,000 ਦਾ ਜੁਰਮਾਨਾ ਹੋਇਆ ਤੇ 2 ਸਾਲ ਦੀ ਹਾਊਸ ਅਰੈਸਟ ਵੀ ਹੋਈ ਆ। ਜਾਣਕਾਰੀ ਸਾਹਮਣੇ ਆਈ ਆ ਕਿ ਇਸ ਵਿਅਕਤੀ ਦੇ ਵੱਲੋਂ ਜਨਵਰੀ 2021 ਦੇ ਵਿੱਚ ਐਮਰਸਨ ਬਾਰਡਰ ਤੇ ਪਹੁੰਚ ਕੀਤੀ ਗਈ ਸੀ ਤੇ ਆਪਣੇ ਨਾਲ ਦੋ ਵਿਅਕਤੀਆਂ ਨੂੰ ਲੈ ਕੇ ਗਿਆ ਸੀ, ਜਿਨ੍ਹਾਂ ਨੂੰ ਇਹ Work Permit ਦਿਵਾਉਣ ਦੀ ਕੋਸ਼ਿਸ਼ ਉੱਥੇ ਕਰ ਰਿਹਾ ਸੀਗਾ। ਤੇ ਜਿਹੜੇ ਕਾਗਜ਼ਾਤ ਇਹਨੇ ਬਣਾਏ ਸੀ ਉਹਨਾਂ ਲੋਕਾਂ ਦੇ Work Permit ਦੇ, ਉਹ ਇੱਕ ਗੁਰਦੁਆਰੇ ਦੇ ਨਾਮ ਤੇ ਬਣਾਏ ਸੀ ਕਿ ਇੱਕ ਗੁਰਦੁਆਰੇ ਵਿੱਚ ਕਾਮਿਆਂ ਦੀ ਲੋੜ ਆ, ਸੋ ਇਸ ਕਰਕੇ ਇੱਥੇ ਇਹਨਾਂ ਲੋਕਾਂ ਨੂੰ ਉੱਥੇ ਕੰਮ ਤੇ ਰੱਖਣਾ ਆ ਤੇ ਇਸ ਕਰਕੇ ਉਹ ਬਾਰਡਰ ਤੇ Work Permit ਲੈਣ ਗਿਆ ਸੀ। ਪਰ ਉੱਥੇ ਜਿਹੜੇ ਬਾਰਡਰ ਏਜੰਸੀ ਦੇ ਅਧਿਕਾਰੀ ਸੀ, ਆਫੀਸਰ ਸੀ, ਉਹਨਾਂ ਨੂੰ ਸ਼ੱਕ ਹੋ ਗਿਆ। ਉਹਨਾਂ ਨੇ ਜਿਹੜੀ ਸੀ ਇਹ ਐਪਲੀਕੇਸ਼ਨਾਂ ਰਿਫਿਊਜ਼ ਕਰ ਦਿੱਤੀਆਂ ਤੇ ਨਾਲ ਹੀ ਇਨਵੈਸਟੀਗੇਸ਼ਨ ਲਈ ਅੱਗੇ ਤੋਰ ਦਿੱਤੀਆਂ, ਜਿਸ ਤੋਂ ਬਾਅਦ ਇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ। 2023 ਦੇ ਵਿੱਚ ਫਿਰ ਜਿਹੜੇ ਸੀ ਸਰਚ ਵਾਰੰਟ ਜਾਰੀ ਹੋਏ ਇਸ ਦੇ ਘਰ ਦੇ ਉੱਤੇ, ਇਸ ਦੇ ਦਫ਼ਤਰ ਦੇ ਉੱਤੇ ਤੇ ਹੋਰ ਥਾਵਾਂ ਦੇ ਉੱਤੇ ਜਿਹੜਾ ਸੀ ਉਹ ਛਾਪੇ ਮਾਰੇ ਗਏ ਅਤੇ ਇਹਨਾਂ ਛਾਪਿਆਂ ਦੇ ਦੌਰਾਨ ਕਾਫੀ ਐਵੀਡੈਂਸ ਇਸ ਦੇ ਖਿਲਾਫ ਮਿਲ ਗਿਆ, ਜਿਸ ਤੋਂ ਇਹ ਪਤਾ ਲੱਗਦਾ ਸੀ ਕਿ ਇਸ ਦੇ ਵੱਲੋਂ ਨਕਲੀ ਕਾਗਜ਼ਾਤ ਬਣਵਾਏ ਜਾਂਦੇ ਸੀ, ਫੇਕ ਪੇ ਸਟੈਪ ਤੇ ਵਰਕ ਐਕਸਪੀਰੀਅੰਸ ਬਣਾਉਣ ਦੇ ਵੀ ਦੋਸ਼ ਇਸ ਉੱਤੇ ਲੱਗੇ ਸੀਗੇ। ਸੋ ਹੋਰ ਕਾਫੀ ਕੁਝ ਇਹਨਾਂ ਛਾਪਿਆਂ ਵਿੱਚ ਮਿਲ ਗਿਆ, ਜਿਸ ਤੋਂ ਬਾਅਦ ਹੁਣ 2 ਅਕਤੂਬਰ ਨੂੰ ਇਸ ਨੇ ਜਿਹੜੇ ਸੀ ਆਪਣੇ ਗੁਨਾਹ ਨੂੰ ਕਬੂਲ ਕਰ ਲਿਆ ਸੀ ਅਦਾਲਤ ਦੇ ਵਿੱਚ ਤੇ ਜਿਸ ਨੂੰ ਸਜ਼ਾ ਹੁਣ ਸੁਣਾ ਦਿੱਤੀ ਗਈ ਆ।
ਇਸ ਨੂੰ $50,000 ਦਾ ਜੁਰਮਾਨਾ ਤੇ 2 ਸਾਲ ਦੀ ਜਿਹੜੀ ਆ ਹਾਊਸ ਅਰੈਸਟ ਦੀ ਸਜ਼ਾ ਜਿਹੜੀ ਉਹ ਦਿੱਤੀ ਗਈ ਆ। ਸੋ ਹੋਰ ਵੀ ਕਈ ਥਾਵਾਂ ਤੇ ਇਸ ਤਰੀਕੇ ਦੇ ਮਾਮਲੇ ਲਗਾਤਾਰ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਬਹੁਤ ਘੱਟ ਮਾਮਲੇ ਜਿਹੜੇ ਇਸ ਤਰੀਕੇ ਨਾਲ ਸਿਰੇ ਲੱਗਦੇ ਨੇ। ਸੋ ਇੱਕ ਮਾਮਲਾ ਸਾਹਮਣੇ ਆਇਆ ਜਿਸ ਦੀ ਜਿਹੜੀ ਚਰਚਾ ਆ ਹੁਣ ਸਾਰੀ ਅੱਜ ਕੈਨੇਡਾ 'ਚ ਹੋ ਰਹੀ ਹੈ। ਅਗਲੀ ਖਬਰ ਟੋਰਾਂਟੋ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 30 ਸਾਲ ਦੀ ਔਰਤ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਦੋਸ਼ ਇਹ ਲੱਗ ਰਹੇ ਨੇ ਕਿ ਇਸ ਨੇ ਲਗਾਤਾਰ 3 ਦਿਨਾਂ 'ਚ 3 ਕਤਲ ਜਿਹੜੇ ਉਹ ਕੀਤੇ ਨੇ। ਜਿਹੜੀਆਂ ਕਤਲ ਦੀਆਂ ਵਾਰਦਾਤਾਂ ਹੋਈਆਂ ਸੀ ਉਹ ਬੀਤੇ ਹਫ਼ਤੇ ਦੇ ਦੌਰਾਨ ਮੰਗਲਵਾਰ, ਬੁੱਧਵਾਰ ਤੇ ਵੀਰਵਾਰ ਨੂੰ ਹੋਈ ਸੀਗੀਆਂ। ਇੱਕ 60 ਸਾਲ ਦੀ ਔਰਤ ਦਾ ਕਤਲ ਦਾ ਮਾਮਲਾ ਸਾਹਮਣੇ ਆਇਆ ਸੀ ਟੋਰਾਂਟੋ ਵਿੱਚ, ਜਿਸ ਦਾ ਨਾਮ ਨਹੀਂ ਦੱਸਿਆ ਗਿਆ। ਉਸ ਤੋਂ ਇਲਾਵਾ ਇੱਕ 47 ਸਾਲ ਦਾ ਵਿਅਕਤੀ ਨਾਇਗਰਾ ਦੇ ਵਿੱਚ, ਜਿਹੜਾ ਨਾਇਗਰਾ ਫਾਲ ਬਹੁਤ ਮਸ਼ਹੂਰ ਸ਼ਹਿਰ ਹੈ, ਉੱਥੇ ਕਤਲ ਹੋਇਆ ਸੀ ਇਸ ਦਾ, ਤੇ ਇੱਕ 77 ਸਾਲ ਦੇ ਵਿਅਕਤੀ ਦਾ ਕਤਲ ਹੋਇਆ ਸੀ ਹੈਮਿਲਟਨ ਦੇ ਵਿੱਚ। ਸੋ ਇਹਨਾਂ ਤਿੰਨਾਂ ਹੀ ਮਾਮਲਿਆਂ ਦੇ ਵਿੱਚ ਇੱਕ 30 ਸਾਲ ਦੀ ਸਬਰੀਨਾ ਨਾਮ ਦੀ ਔਰਤ ਨੂੰ ਗ੍ਰਿਫਤਾਰ ਜਿਹੜਾ ਉਹ ਕਰ ਲਿਆ ਗਿਆ। ਇਹਦੇ ਸੰਬੰਧੀ ਪੁਲਿਸ ਵੱਲੋਂ ਜਾਣਕਾਰੀ ਦਿੱਤੀ ਗਈ ਤੇ ਪੁਲਿਸ ਨੇ ਕਿਹਾ ਕਿ ਉਹਨਾਂ ਦੇ ਬਹੁਤ ਸਾਰੇ ਅਧਿਕਾਰੀ ਇਸ ਮਾਮਲੇ ਦੀ ਜਾਂਚ ਉੱਤੇ ਲੱਗੇ ਨੇ। ਹਾਲੇ ਤੱਕ ਮੋਟਿਵ ਸਮਝ ਨਹੀਂ ਆਇਆ ਕਿ ਆਖਰਕਾਰ ਕਿਉਂ ਇਹ ਜਿਹੜੇ ਕਤਲ ਸੀ ਉਹ ਕੀਤੇ ਗਏ, ਪਰ ਇੱਕ ਔਰਤ ਨੂੰ ਹੁਣ ਇਸ ਦੇ ਵਿੱਚ ਗ੍ਰਿਫਤਾਰ ਕਰਕੇ ਉਸ ਦੇ ਉੱਤੇ ਚਾਰਜ ਲਾਏ ਗਏ ਨੇ। ਇਹਦੇ ਵਿੱਚੋਂ ਇੱਕ ਕਤਲ ਦੇ ਵਿੱਚ ਉਸ ਉੱਤੇ ਫਸਟ ਡਿਗਰੀ ਤੇ ਦੋਹਾਂ ਕਤਲਾਂ ਦੇ ਵਿੱਚ ਉਹਦੇ ਉੱਤੇ ਸੈਕਿੰਡ ਡਿਗਰੀ ਕਤਲ ਦੇ ਜਿਹੜੇ ਚਾਰਜ ਲਾਏ ਗਏ ਨੇ ਤੇ ਇਨਵੈਸਟੀਗੇਸ਼ਨ ਹਾਲੇ ਇਸ ਮਾਮਲੇ ਦੀ ਚੱਲ ਰਹੀ ਹੈ। ਉਧਰ ਟੋਰਾਂਟੋ ਪੁਲਿਸ ਵੱਲੋਂ ਇੱਕ ਜਾਣਕਾਰੀ ਜਾਰੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਇੱਕ ਪੰਜਾਬੀ ਨੌਜਵਾਨ ਦੀ ਤਸਵੀਰ ਜਾਰੀ ਕੀਤੀ ਅਤੇ ਇਸ ਸੰਬੰਧੀ ਟੋਰਾਂਟੋ ਪੁਲਿਸ ਉਸ ਦੀ ਭਾਲ ਕਰ ਰਹੀ ਆ। ਇਸ ਦੇ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਮਾਮਲਾ 23 ਅਗਸਤ ਹੈ, ਜਦੋਂ ਟੋਰਾਂਟੋ ਦੇ ਇੱਕ ਅਪਾਰਟਮੈਂਟ ਦੇ ਵਿੱਚ ਇਸ ਵਿਅਕਤੀ ਵੱਲੋਂ ਇੱਕ ਔਰਤ ਦਾ ਪਿੱਛਾ ਕੀਤਾ ਗਿਆ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਜਿਨਸੀ ਹਮਲਾ ਕੀਤਾ ਗਿਆ, ਜਿਸ ਤੋਂ ਬਾਅਦ ਉਹ ਔਰਤ ਆਪਣੇ ਬਚਾਅ ਲਈ ਭੱਜੀ ਤੇ ਉਸਨੇ ਪੁਲਿਸ ਨਾਲ ਸੰਪਰਕ ਕੀਤਾ। ਇਸ ਨੌਜਵਾਨ ਦੀ ਤਸਵੀਰ ਜਾਰੀ ਕੀਤੀ ਗਈ ਹੈ। ਇਸ ਨਾਲ ਹੀ ਪੁਲਿਸ ਨੇ ਇਸ ਨੌਜਵਾਨ ਦੀ ਪਛਾਣ ਵੀ ਦੱਸੀ ਹੈ। ਉਹਨਾਂ ਨੇ ਦੱਸਿਆ ਕਿ ਇਸ ਦੀ ਉਮਰ 20 ਤੋਂ 40 ਸਾਲ ਦੇ ਵਿਚਕਾਰ ਹੋ ਸਕਦੀ ਹੈ। ਉਸ ਦੌਰਾਨ ਇਸ ਨੇ ਕਾਲੀ ਪੱਗ ਬੰਨ੍ਹੀ ਹੋਈ ਸੀ ਤੇ ਹੋਰ ਜਿਹੜੇ ਕੱਪੜੇ ਪਾਏ ਨੇ ਉਸ ਸੰਬੰਧੀ ਵੀ ਜਾਣਕਾਰੀ ਦਿੰਦਿਆਂ ਪੁਲਿਸ ਨੇ ਦੱਸਿਆ ਕਿ ਜੇਕਰ ਕਿਸੇ ਕੋਲ ਕੋਈ ਜਾਣਕਾਰੀ ਹੋਵੇ ਤਾਂ ਉਹ ਪੁਲਿਸ ਨਾਲ ਸੰਪਰਕ ਕਰ ਸਕਦਾ ਆ। ਸੋ ਇਸ ਮਾਮਲੇ ਦੀ ਚਰਚਾ ਵੀ ਇਸ ਵਕਤ ਹੋ ਰਹੀ ਹੈ। ਹੁਣ ਗੱਲ ਕਰਦੇ ਹਾਂ ਜੀ ਬ੍ਰਿਟਿਸ਼ ਕੋਲੰਬੀਆ ਦੀ। ਬ੍ਰਿਟਿਸ਼ ਕੋਲੰਬੀਆ ਵਿੱਚ ਇਸ ਵਕਤ ਚੋਣਾਂ ਦਾ ਮਾਹੌਲ ਬਣਿਆ ਹੋਇਆ ਤੇ 19 ਅਕਤੂਬਰ ਨੂੰ ਇੱਥੇ ਵੋਟਾਂ ਪੈਣੀਆਂ ਨੇ। ਕੁਝ ਹੀ ਦਿਨਾਂ ਵਿੱਚ ਜਿਹੜੇ ਮੁੱਖ ਉਮੀਦਵਾਰ ਨੇ, ਜਿਹੜੇ ਇਸ ਸਮੇਂ ਰੇਸ ਦੇ ਵਿੱਚ ਲੀਡਰ ਨੇ ਪਾਰਟੀਆਂ ਦੇ, ਉਹਨਾਂ ਦੀ ਆਪਸ ਦੇ ਵਿੱਚ ਡਿਬੇਟ ਵੀ ਹੋਵੇਗੀ 8 ਅਕਤੂਬਰ ਨੂੰ। ਪਰ ਇਹਦੇ ਨਾਲ ਹੀ ਲਗਾਤਾਰ ਆਪੋ ਆਪਣੇ ਪਲੇਟਫਾਰਮ ਤੇ ਆਪੋ ਆਪਣੇ ਵਾਅਦੇ ਜਿਹੜੇ ਕੀਤੇ ਜਾ ਰਹੇ ਨੇ। ਇਸ ਵਕਤ ਮੌਜੂਦਾ ਪ੍ਰੀਮੀਅਰ ਅਤੇ NDP leader David Eby ਵੱਲੋਂ ਇੱਕ ਹੋਰ ਦਾਅਵਾ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਜਿਹੜਾ NDP ਵੱਲੋਂ ਇੱਕ ਸਪੈਕੂਲੇਸ਼ਨ ਟੈਕਸ ਲਾਇਆ ਗਿਆ ਸੀ, ਜਿਹੜੇ ਖਾਲੀ ਘਰ ਪਏ ਸੀ ਉਹਨਾਂ ਉੱਤੇ ਟੈਕਸ ਲਾਉਣ ਦਾ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਖਾਲੀ ਘਰ ਪਏ ਨੇ, ਜੇਕਰ ਉਹ ਕਿਰਾਏ ਤੇ ਨਹੀਂ ਚਾੜ੍ਹੇ ਜਾਂਦੇ ਜਾਂ ਫਿਰ ਉਹਨਾਂ ਵਿੱਚ ਕੋਈ ਨਹੀਂ ਰਹਿੰਦਾ ਤਾਂ ਉਹਨਾਂ ਉੱਤੇ ਸਪੈਕੂਲੇਸ਼ਨ ਟੈਕਸ ਲਾਇਆ ਜਾਵੇਗਾ। ਸੋ ਡੇਵਿਡ ਈਬੀ ਨੇ ਦਾਅਵਾ ਕੀਤਾ ਕਿ ਇਸ ਸਪੈਕੂਲੇਸ਼ਨ ਟੈਕਸ ਦਾ ਉਹਨਾਂ ਨੂੰ ਬਹੁਤ ਫਾਇਦਾ ਹੋਇਆ। ਉਹਨਾਂ ਨੇ ਕਿਹਾ ਕਿ ਇਕੱਲੇ ਵੈਨਕੂਵਰ ਦੇ ਇਲਾਕੇ ਵਿੱਚ ਹੀ 20,000 ਤੋਂ ਜਿਹੜੇ ਵੱਧ ਘਰ ਖਾਲੀ ਪਏ ਸੀਗੇ, ਉਹ ਰੈਂਟ ਉੱਤੇ ਚੜ੍ਹੇ ਨੇ 2017 ਤੋਂ ਬਾਅਦ, ਤੇ ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਦੀ ਦੁਬਾਰਾ ਸਰਕਾਰ ਬਣਦੀ ਆ ਤਾਂ ਹੋ ਸਕਦਾ ਉਹ 1 ਤੋਂ 1.5% ਇਸ ਟੈਕਸ ਨੂੰ ਹੋਰ ਵਧਾ ਸਕਦੇ ਨੇ ਤਾਂ ਕਿ ਲੋਕਾਂ ਨੂੰ ਹੋਰ ਫਾਇਦਾ ਹੋਵੇ। ਇਹਦੇ ਵਿੱਚ ਜਿਹੜੇ ਕੈਨੇਡੀਅਨ ਓਨਰ ਹੋਣਗੇ ਪ੍ਰਾਪਰਟੀ ਦੇ, ਉਹਨਾਂ ਲਈ 1% ਅਤੇ ਜਿਹੜੇ ਫੋਰਨ ਬਾਇਰ ਹੋਣਗੇ ਪ੍ਰਾਪਰਟੀ ਦੇ, ਜਿਹੜੇ ਵਿਦੇਸ਼ੀ ਮਾਲਕ ਹੋਣਗੇ, ਉਹਨਾਂ ਉੱਤੇ 1.5% ਇਹ ਟੈਕਸ ਜਿਹੜਾ ਉਹ ਲਾਇਆ ਜਾ ਸਕਦਾ ਆ। ਸੋ ਇਸ ਦੇ ਸੰਬੰਧੀ ਜਿਹੜੀ ਲਗਾਤਾਰ ਉਹ ਚਰਚਾ ਚੱਲ ਰਹੀ ਆ। ਦੂਜੇ ਪਾਸੇ ਪ੍ਰਮੁੱਖ ਪਾਰਟੀ ਬਣ ਕੇ ਉੱਭਰੀ BC conservative ਉੱਤੇ ਵੀ ਇੱਕ ਨਿਸ਼ਾਨਾ ਸਾਧਦਿਆਂ BC NDP ਵੱਲੋਂ ਇਹ ਕਿਹਾ ਗਿਆ ਕਿ ਪਾਰਟੀ ਨੂੰ ਬੈਲਟ ਉੱਤੇ ਆਪਣਾ ਜਿਹੜਾ ਨਾਮ ਹੈ ਉਹ ਬਦਲ ਲੈਣਾ ਚਾਹੀਦਾ ਆ। ਕੰਜ਼ਰਵੇਟਿਵ ਪਾਰਟੀ ਦੇ ਬਜਾਏ ਉਹਨਾਂ ਨੂੰ BC conservative ਨਾਮ ਲਿਖਣਾ ਚਾਹੀਦਾ, ਤੇ ਇਸ ਦੀ ਸ਼ਿਕਾਇਤ ਉਹਨਾਂ ਨੇ ਇਲੈਕਸ਼ਨ ਜਿਹੜੇ ਕੈਨੇਡਾ ਨੂੰ ਕੀਤੀ ਆ, ਜਿਸ ਦੇ ਵੱਲੋਂ ਇਹ ਚੋਣਾਂ ਕਰਵਾਈਆਂ ਜਾ ਰਹੀਆਂ ਨੇ। ਸੋ ਦੇਖਦੇ ਹਾਂ ਕਿ ਅੱਗੇ ਕੀ ਬਣਦਾ, ਪਰ ਇਸ ਵਕਤ ਸਿਆਸਤ ਪੂਰੀ ਭਖੀ ਹੋਈ। ਸੋ ਹੁਣ ਗੱਲਬਾਤ ਕਰਦੇ ਹਾਂ ਜੀ ਅਮਰੀਕੀ ਚੋਣਾਂ ਦੀ। ਅਮਰੀਕਾ ਚੋਣਾਂ ਦੇ ਵਿੱਚ ਵੀ ਇਸ ਵਕਤ ਥੋੜ੍ਹਾ ਹੀ ਸਮਾਂ ਰਹਿ ਗਿਆ ਤੇ ਹੁਣ ਸਿਆਸਤ ਉੱਥੇ ਵੀ ਭਖੀ ਹੋਈ ਆ। ਪਰ ਖਾਸ ਤੌਰ 'ਤੇ ਅੱਜ ਆਪਾਂ ਗੱਲਬਾਤ ਕਰਾਂਗੇ ਐਲਨ ਮਸਕ ਦੀ, ਜੋ ਕਿ ਇਸ ਵਕਤ ਪੂਰੇ ਤਰੀਕੇ ਨਾਲ ਸਰਗਰਮ ਨੇ ਇਹਨਾਂ ਚੋਣਾਂ ਵਿੱਚ। ਹਾਲਾਂਕਿ ਉਹ ਕੋਈ ਚੋਣ ਰੈਲੀਆਂ ਨਹੀਂ ਕਰ ਰਹੇ ਨੇ, ਪਰ ਜੇਕਰ ਤੁਸੀਂ ਉਹਨਾਂ ਦੇ ਟਵਿੱਟਰ 'ਤੇ ਜਾ ਕੇ ਦੇਖੋ ਤਾਂ ਇਸ ਵਕਤ ਹਰ ਰੋਜ਼ ਉਹ ਬਹੁਤ ਸਾਰੀਆਂ ਪੋਸਟਾਂ ਪਾਉਂਦੇ ਨੇ ਟਰੰਪ ਦੇ ਹੱਕ ਵਿੱਚ। ਪਿਛਲੇ ਦਿਨੀਂ ਉਹਨਾਂ ਨੇ ਟਰੰਪ ਦੇ ਹੱਕ 'ਚ ਨਿਤਰਨ ਦਾ ਐਲਾਨ ਕਰ ਦਿੱਤਾ ਸੀਗਾ। ਉਹਨਾਂ ਨਾਲ ਕੁਝ ਇੰਟਰਵਿਊਜ਼ ਵੀ ਕੀਤੀਆਂ ਸੀ, ਜੋ ਉਹਨਾਂ ਦੇ ਜਿਹੜਾ ਪਲੇਟਫਾਰਮ ਹੈ ਟਵਿੱਟਰ ਤੋਂ ਹੁਣ ਉਹਦਾ ਨਾਮ ਐਕਸ ਰੱਖ ਦਿੱਤਾ ਗਿਆ ਉਹਦੇ ਉੱਤੇ। ਇਸ ਦੌਰਾਨ ਜਿਹੜੇ ਆ ਹਰ ਰੋਜ਼ ਜਿਹੜੇ ਬਹੁਤ ਸਾਰੇ ਦੋਸ਼ ਹੁੰਦੇ ਨੇ ਉਹ ਡੈਮੋਕ੍ਰੈਟਿਕ ਪਾਰਟੀ ਉੱਤੇ ਲਾਉਂਦੇ ਨੇ ਐਲਨ ਮਸਕ, ਅਤੇ ਖੁੱਲ੍ਹੇ ਤੌਰ 'ਤੇ ਉਹਨਾਂ ਵੱਲੋਂ ਲਗਾਤਾਰ, ਕਿਉਂਕਿ ਉਹਨਾਂ ਦਾ ਪ੍ਰਭਾਵ ਇਸ ਤਰੀਕੇ ਦਾ ਕਿ ਉਹਨਾਂ ਦੇ ਆਪਣੇ ਇਸ ਅਕਾਊਂਟ ਉੱਤੇ ਟਵਿੱਟਰ ਉੱਤੇ 200 ਮਿਲੀਅਨ ਤੋਂ ਵੱਧ ਫੋਲੋਅਰਸ ਇਸ ਵਕਤ ਐਲਨ ਮਸਕ ਦੇ ਨੇ। ਸੋ ਹਰ ਰੋਜ਼ ਉਹਨਾਂ ਵੱਲੋਂ ਜਿਹੜੀ ਵੀ ਕੋਈ ਉਹਨਾਂ ਦੇ ਸਮਰਥਕਾਂ ਵੱਲੋਂ, ਟਰੰਪ ਦੇ ਸਮਰਥਕਾਂ ਵੱਲੋਂ ਜੇ ਕੋਈ ਜਾਣਕਾਰੀ ਸਾਂਝੀ ਕੀਤੀ ਜਾਂਦੀ ਆ ਤਾਂ ਉਹਨੂੰ ਐਲਨ ਮਸਕ ਜਿਹੜੇ ਉਹ ਰੀਟਵੀਟ ਵੀ ਕਰਦੇ ਨੇ ਜਾਂ ਆਪਣੇ ਤੌਰ 'ਤੇ ਵੀ ਪੋਸਟਾਂ ਪਾਉਂਦੇ ਨੇ। ਉੱਥੇ ਹੀ ਪਿਛਲੇ ਦਿਨਾਂ ਤੋਂ ਐਲਨ ਮਸਕ ਬਹੁਤ ਵੱਡੇ ਦੋਸ਼ ਜਿਹੜੇ ਉਹ ਲਾ ਰਹੇ ਨੇ ਮੌਜੂਦਾ ਸਰਕਾਰ ਉੱਤੇ। ਉਹਨਾਂ ਨੇ ਕਿਹਾ ਕਿ ਜਿਹੜੀਆਂ ਟਰਨਿੰਗ ਸਟੇਟਸ ਨੇ, ਜਿੱਥੇ ਅਕਸਰ ਹੀ ਕਦੇ ਡੈਮੋਕ੍ਰੈਟਿਕ ਤੇ ਕਦੇ ਰਿਪਬਲਿਕਨ ਪਾਰਟੀਆਂ ਜਿੱਤਦੀਆਂ ਨੇ, ਜੋ ਡਿਸਾਈਡ ਕਰਦੀਆਂ ਨੇ ਕਿ ਕੌਣ ਰਾਸ਼ਟਰਪਤੀ ਹੋਵੇਗਾ, ਉਹਨਾਂ ਦੇ ਵਿੱਚ ਜਿਹੜੇ ਨਵੇਂ ਇਮੀਗ੍ਰੈਂਟਸ ਨੇ ਉਹਨਾਂ ਨੂੰ ਬਹੁਤ ਤੇਜ਼ੀ ਨਾਲ ਜਿਹੜੀ ਉਹ ਸਿਟੀਜ਼ਨਸ਼ਿਪ ਦਿੱਤੀ ਜਾ ਰਹੀ ਹੈ ਤੇ ਉਹਨਾਂ ਨੂੰ ਵੋਟ ਦਾ ਹੱਕ ਜਿਹੜਾ ਉਹ ਦਿੱਤਾ ਜਾ ਰਿਹਾ। ਇਹ ਦੋਸ਼ ਪਿਛਲੇ ਕਈ ਦਿਨਾਂ ਤੋਂ ਜਿਹੜਾ ਐਲਨ ਮਸਕ ਜਿਹੜਾ ਲਾ ਰਹੇ ਨੇ ਤੇ ਉਹਨਾਂ ਦੇ ਹੋਰ ਸਮਰਥਕ ਵੀ ਇਸ ਉੱਤੇ ਗੱਲਬਾਤ ਕਰ ਰਹੇ ਨੇ। ਸੋ ਇਸ ਤਰੀਕੇ ਨਾਲ ਐਲਨ ਮਸਕ ਜਿਹੜੇ ਆ ਟਰੰਪ ਨੂੰ ਜਿਤਾਉਣ ਲਈ ਪੂਰੇ ਤਰੀਕੇ ਨਾਲ ਮੈਦਾਨ ਦੇ ਵਿੱਚ ਨਿਤਰੇ ਹੋਏ ਨੇ। ਉੱਥੇ ਇੱਕ ਹੋਰ ਦਾਅਵਾ ਕੀਤਾ ਗਿਆ ਸੀ ਕੁਝ ਲੋਕਾਂ ਵੱਲੋਂ ਸੋਸ਼ਲ ਮੀਡੀਆ ਉੱਤੇ ਕਿ 2021 ਤੋਂ ਬਾਅਦ ਖਾਸ ਤੌਰ 'ਤੇ ਬਾਈਡਨ ਅਤੇ ਹੈਰਿਸ ਦੇ ਜਿਹੜਾ ਕਾਰਜਕਾਲ ਹੈ ਉਹਦੇ ਵਿੱਚ 51 ਮਿਲੀਅਨ ਤੋਂ ਵੱਧ ਲੋਕ ਜਿਹੜੇ ਉਹ ਬਾਰਡਰ ਕ੍ਰਾਸ ਕਰਕੇ ਅਮਰੀਕਾ 'ਚ ਦਾਖਲ ਹੋਏ ਆ, ਜਿਸ ਦੇ ਸੰਬੰਧੀ ਹੁਣ ਸਫਾਈ ਜਿਹੜੀ ਉਹ ਦਿੱਤੀ ਜਾ ਰਹੀ ਆ। ਇਸ ਦੇ ਸੰਬੰਧੀ ਹੁਣ ਫੈਕਟ ਚੈੱਕ ਕੀਤਾ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਇਹ ਗਿਣਤੀ ਜਿਹੜੀ ਉਹ ਗਲਤ ਦੱਸੀ ਜਾ ਰਹੀ ਆ।
ਜਿਹੜੀ ਇਸ ਵਕਤ ਗਿਣਤੀ ਸਾਹਮਣੇ ਆ ਰਹੀ ਹੈ, ਉਹ ਦੱਸਿਆ ਜਾ ਰਿਹਾ ਕਿ ਤਕਰੀਬਨ 10 ਮਿਲੀਅਨ ਦੇ ਕਰੀਬ ਲੋਕ ਜਿਹੜੇ ਆ ਵੱਖ-ਵੱਖ ਸਟੇਟਸ ਤੇ ਜਿਹੜੇ ਬਾਰਡਰ ਨੇ ਅਮਰੀਕਾ ਦੇ, ਉਹਨਾਂ ਦਾ ਐਨਕਾਊਂਟਰ ਜਿਹੜੀ ਬਾਰਡਰ ਪੈਟਰੋਲ ਪੁਲਿਸ ਹੈ ਅਮਰੀਕਾ ਦੀ, ਉਹਨਾਂ ਨਾਲ ਹੋਇਆ ਵਾ। ਇਨਕਾਊਂਟਰ ਦਾ ਮਤਲਬ ਇਹ ਹੈ ਕਿ ਉਹ ਜਾਂ ਫੜੇ ਗਏ ਨੇ ਜਾਂ ਉਹਨਾਂ ਨੂੰ ਦਾਖਲ ਹੁੰਦੇ ਆ ਉਹਨਾਂ ਦਾ ਉੱਥੇ ਸਾਰਾ ਬਾਇਓਡਾਟਾ ਲਿਆ ਗਿਆ, ਜਿਨ੍ਹਾਂ ਦੀ ਗਿਣਤੀ ਹੋਈ ਆ। ਇਸ ਤੋਂ ਇਲਾਵਾ ਜਿਹੜੇ ਨਿਕਲੇ ਨੇ, ਜਿਨ੍ਹਾਂ ਨੂੰ ਜੋ ਪੁਲਿਸ ਦੇ ਕਿਤੇ ਡਿੱਕੇ ਨਹੀਂ ਆਏ ਜਾਂ ਜਿਨ੍ਹਾਂ ਦਾ ਟਾਕਰਾ ਬਾਰਡਰ ਪੈਟਰੋਲ ਪੁਲਿਸ ਨਾਲ ਨਹੀਂ ਹੋਇਆ, ਉਹਨਾਂ ਦੀ ਗਿਣਤੀ ਵੱਖਰੀ ਹੋ ਸਕਦੀ ਆ। ਪਰ ਇਹ ਗਿਣਤੀ 10.3 ਮਿਲੀਅਨ ਦੇ ਕਰੀਬ ਦੱਸੀ ਜਾ ਰਹੀ ਹੈ, ਹਾਲਾਂਕਿ ਇਹਨੂੰ ਵੀ ਬਹੁਤ ਵੱਡਾ ਅੰਕੜਾ ਦੱਸਿਆ ਜਾ ਰਿਹਾ। ਅੱਜ ਐਲਨ ਮਸਕ ਵੱਲੋਂ ਅਜਿਹੀ ਇੱਕ ਵੀਡੀਓ ਸ਼ੇਅਰ ਕੀਤੀ ਗਈ ਜਿਸ ਤੇ ਵੱਡੀ ਗਿਣਤੀ ਵਿੱਚ ਇੱਕ ਭੀੜ ਜਿਹੜੀ ਆ ਬਾਰਡਰ ਪਾਰ ਕਰਦੀ ਦਿਖਾਈ ਦੇ ਰਹੀ ਆ। ਸੋ ਲਗਾਤਾਰ ਬਾਰਡਰ ਨੂੰ ਲੈ ਕੇ ਤੇ ਅਮਰੀਕੀ ਸਿਆਸਤ ਨੂੰ ਲੈ ਕੇ ਜਿਹੜੀ ਹੈ ਚਰਚਾਵਾਂ ਚੱਲ ਰਹੀਆਂ ਨੇ।